ਸਰਪੰਚ ਨੇ, ਸਰਪੰਚ ਰਹੇ ਕਾਂਗਰਸ ਪਾਰਟੀ ਤੋਂ ਹੀ, ਉਸ ਤੋਂ ਬਾਅਦ ਹੀ ਉਹਨਾਂ ਨੇ ਕਾਂਗਰਸ ਦੇ ਵਿੱਚ ਸ਼ਮੂਲੀਅਤ ਕੀਤੀ ਸੀ। ਤਾਂ ਇਹ ਤਸਵੀਰਾਂ ਆ ਗਈਆਂ ਨੇ, ਸਭ ਤੋਂ ਪਹਿਲਾਂ ਦਿਖਾ ਰਹੇ ਹਾਂ ਤੁਹਾਨੂੰ ਇਹ ਤਸਵੀਰਾਂ। ਤਾਂ ਜਦੋਂ ਕੇਕ ਕਟਿੰਗ ਕੀਤੀ ਹੈ ਔਰ ਇਹ ਤਸਵੀਰਾਂ ਨੇ ਨਾਲ ਕੁਝ ਨਰਸਿਸ, ਕੁਝ ਡਾਕਟਰਸ ਸਾਨੂੰ ਨਜ਼ਰ ਆ ਰਹੇ ਨੇ, ਪਰ ਸੈਂਟਰ ਦੇ ਵਿੱਚ Sidhu Moosewala ਦੇ ਪਿਤਾ ਬਲਕੌਰ ਸਿੰਘ, ਉਹਨਾਂ ਦੀ ਮਾਤਾ Charan Kaur ਔਰ ਗੋਦੀ ਦੇ ਵਿੱਚ ਉਹਨਾਂ ਦਾ ਛੋਟਾ ਭਰਾ ਨੰਨਾ ਬੱਚਾ ਬੇਟਾ, ਜਿਸਨੇ ਸਵੇਰੇ ਅੱਜ ਸਾਢੇ ਪੰਜ ਵਜੇ ਕਰੀਬ ਜਨਮ ਲਿਆ ਹੈ ਔਰ ਸਾਹਮਣੇ ਟੇਬਲ ਤੇ ਕੇਕ ਪਿਆ ਹੈ। ਸੁਭਾਵਿਕ ਤੌਰ ਤੇ ਕੇਕ ਕਟਿੰਗ ਜਿਹੜੀ ਹੈ ਇੱਕ ਇੱਕ ਸਾਈਨ ਹੁੰਦਾ ਹੈ, ਜਦੋਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ ਤਾਂ ਕੇਕ ਕੱਟ ਕੇ ਖੁਸ਼ੀ ਮਨਾਈ ਜਾਂਦੀ ਹੈ। ਔਰ ਇਹ ਤਸਵੀਰ ਜਿਹੜੀ ਹੈ ਉਹ ਬੇਹੱਦ ਹੀ ਅਸੀਂ ਕਹਿ ਸਕਦੇ ਹਾਂ ਖੂਬਸੂਰਤ ਤਸਵੀਰ ਹੈ ਔਰ Charan Kaur ਬਿਲਕੁਲ ਤੰਦਰੁਸਤ ਸਾਨੂੰ ਨਜ਼ਰ ਆ ਰਹੇ ਨੇ, ਜਿਸ ਦਾ ਜ਼ਿਕਰ ਬਲਕੌਰ ਸਿੰਘ ਹੋਰਾਂ ਨੇ ਵੀ ਕੀਤਾ। ਉਹਨਾਂ ਨੇ ਦੱਸਿਆ ਸੀ ਕਿ ਬੱਚਾ ਔਰ ਜੱਚਾ ਦੋਵੇਂ ਠੀਕ ਨੇ। ਤਾਂ ਮੈਂ ਥੋੜੀ ਦੇਰ ਪਹਿਲਾਂ ਜ਼ਿਕਰ ਕੀਤਾ ਹੀ ਕਿ ਥੋੜੀ ਦੇਰ ਦੇ ਵਿੱਚ ਸਾਨੂੰ ਜ਼ਰੂਰ ਕੋਈ ਨਾ ਕੋਈ ਵੀਡੀਓ ਜਾਂ ਕੁਝ ਸੁਨੇਹਾ ਜ਼ਰੂਰ ਦੇਖਣ ਨੂੰ ਮਿਲੇਗਾ, ਤਾਂ ਉਹੀ ਇਹ ਤਸਵੀਰ ਜ਼ਰੂਰ ਪਰਿਵਾਰ ਨੇ ਸਾਂਝੀ ਕੀਤੀ ਹੈ ਔਰ ਇਸ ਦੇ ਵਿੱਚ ਸਾਨੂੰ ਇਹ ਸਮਝਣ ਲਈ ਕਾਫੀ ਹੈ ਇਹ ਤਸਵੀਰ ਕਿ ਇਸ ਵੇਲੇ ਜੱਚਾ ਬੱਚਾ ਠੀਕ ਨੇ, ਖੁਸ਼ੀ ਜਿਹੜੀ ਹੈ ਉਹਨਾਂ ਦੇ ਘਰ 'ਚ ਪਰਤੀ ਹੈ ਔਰ ਇੱਕ ਕੇਕ ਕਟਿੰਗ ਕਰਕੇ ਇਸ ਨੂੰ ਸੈਲੀਬ੍ਰੇਟ ਕੀਤਾ ਗਿਆ ਹੈ ਇਨੀਸ਼ੀਅਲੀ ਤੌਰ ਤੇ। ਔਰ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਤਾਂ ਮੂਸਾ ਪਿੰਡ ਦੇ ਵਿੱਚ ਦੁਬਾਰਾ ਖੁਸ਼ੀਆਂ ਪਰਤੀਆਂ ਨੇ। ਸੁਭਾਵਿਕ ਤੌਰ ਤੇ ਜਿਹੜੇ ਸਾਡੇ ਨਾਲ ਵੱਖੋ-ਵੱਖ ਅਦਾਕਾਰ ਗਾਇਕ ਜੁੜ ਰਹੇ ਨੇ, ਉਹਨਾਂ ਦਾ ਵੀ ਇਹੀ ਕਹਿਣਾ ਕਿ ਸਾਨੂੰ ਥੋੜਾ ਜਿਹਾ ਪਰਿਵਾਰ ਨੂੰ ਟਾਈਮ ਦੇਣਾ ਚਾਹੀਦਾ ਹੈ ਔਰ ਜਦੋਂ ਉਹ ਚਾਹਣਗੇ ਉਦੋਂ ਹੀ ਉਹਨਾਂ ਦੇ ਨਾਲ ਜਾਂ ਤਾਂ ਫੋਨ ਤੇ ਗੱਲ ਹੋਣੀ ਚਾਹੀਦੀ ਹੈ ਜਾਂ ਫਿਰ ਉਹਨਾਂ ਨੂੰ ਮਿਲਣਾ ਚਾਹੀਦਾ ਹੈ ਔਰ ਥੋੜਾ ਜਿਹਾ ਟਾਈਮ ਜ਼ਰੂਰ ਦਿੱਤਾ ਜਾਵੇ ਪਰਿਵਾਰ ਨੂੰ। ਔਰ ਸੁਭਾਵਿਕ ਤੌਰ ਤੇ ਸਾਰੇ ਸਮਝਦਾਰ ਨੇ ਔਰ ਉਸੇ ਤਰੀਕੇ ਦੇ ਨਾਲ ਪਰਿਵਾਰ ਵੀ ਆਪਣੀ ਇੱਕ ਜ਼ਿੰਮੇਵਾਰੀ ਜਾਂ ਕਹਿ ਲਈਏ ਕਿ ਲੋਕਾਂ ਦੇ ਪ੍ਰਤੀ, ਉਹਨਾਂ ਦੇ ਚਾਹਣ ਵਾਲਿਆਂ ਦੇ ਪ੍ਰਤੀ ਜ਼ਿੰਮੇਵਾਰੀ ਨਿਭਾ ਰਿਹਾ ਹੈ ਤਾਂ ਕਿ ਛੋਟੀ ਛੋਟੀ ਵੀਡੀਓਜ਼ ਜਾਂ ਫਿਰ ਜਾਣਕਾਰੀ ਜਿਹੜੀ ਹੈ ਉਹ ਜ਼ਰੂਰ ਪਹੁੰਚਾ ਦਿੱਤੀ ਜਾਵੇ ਤਾਂ ਕਿ ਲੋਕ ਜਿਹੜੇ ਇੰਤਜ਼ਾਰ ਕਰ ਰਹੇ ਨੇ ਉਹਨਾਂ ਨੂੰ ਵੀ ਜ਼ਰੂਰ ਇਹ ਹੌਸਲਾ ਹੋ ਜਾਵੇ। ਔਰ ਇਹ ਤਸਵੀਰ ਉਸੇ ਦੀ ਨਾਲ ਦੀ ਅਸੀਂ ਕਹਿ ਸਕਦੇ ਹਾਂ ਪਹਿਲੀ ਤਸਵੀਰ ਅਸੀਂ ਦਿਖਾ ਰਹੇ ਹਾਂ ਜਿਸ ਦੇ ਵਿੱਚ ਲੋਕ ਜਿਹੜੇ ਨਾਲ ਡਾਕਟਰਸ, ਨਰਸਿਸ ਨਜ਼ਰ ਆ ਰਹੀਆਂ ਨੇ। ਬਠਿੰਡਾ ਦੇ ਵਿੱਚ ਦੱਸ ਦਈਏ ਕਿ ਬੱਚੇ ਨੂੰ ਜਨਮ ਦਿੱਤਾ ਹੈ ਮਾਤਾ Charan Kaur ਨੇ। ਬਠਿੰਡਾ ਦੇ ਇੱਕ ਹਸਪੀਟਲ ਦੇ ਵਿੱਚ ਇਹ ਜਨਮ ਹੋਇਆ, ਵੱਖੋ-ਵੱਖ ਟੈਕਨੀਕਸ ਇਸ ਦੇ ਵਿੱਚ ਵਰਤੀਆਂ ਗਈਆਂ ਨੇ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਵਿਦੇਸ਼ ਤੋਂ ਜਿਹੜੀ ਹੈ ਉਹ ਜ਼ਰੂਰ ਸਹਾਇਤਾ ਲਈ ਹੈ ਔਰ ਉਸ ਦੇ ਚੱਲਦੇ ਹੀ ਇਹ ਬੱਚੇ ਨੂੰ ਜਨਮ ਦੇ ਪਾਏ ਨੇ Charan Kaur. ਤਾਂ ਇਸ ਦਾ ਜ਼ਿਕਰ ਯੋਗਰਾਜ ਸਿੰਘ ਥੋੜੀ ਦੇਰ ਪਹਿਲਾਂ ਕਰ ਰਹੇ ਸੀ ਕਿ ਇਸ ਤੋਂ ਹੁਣ ਸਾਨੂੰ ਇਹ ਹੈ ਕਿ ਬੱਚੇ ਜਿਹੜੇ ਨੇ ਉਹ ਜ਼ਰੂਰ ਇੱਕ ਤੋਂ ਵੱਧ ਹੋਣੇ ਚਾਹੀਦੇ ਨੇ ਤਾਂ ਕਿ ਅਜਿਹਾ ਜੇਕਰ ਕੁਝ ਨਾ ਰੱਬ ਨਾ ਕਰੇ ਭਾਣਾ ਵਾਪਰਦਾ ਤਾਂ ਫਿਰ ਸਾਡੇ ਕੋਲ ਜੀਣ ਦੀ ਆਸ ਹੋਣੀ ਚਾਹੀਦੀ ਹੈ। ਔਰ ਇਹ ਤਸਵੀਰ ਜਿਹੜੀ ਹੈ ਉਹ ਜ਼ਰੂਰ ਜ਼ਿੰਦਗੀ ਅੱਗੇ ਵਾਸਤੇ ਕਿਵੇਂ ਜਿਉਣੀ ਹੈ ਪਰਿਵਾਰ ਨੇ, ਉਸ ਦੇ ਨਾਲ ਇਹ ਜੁੜੀ ਪਹਿਲੀ ਇੱਕ ਚੰਗੀ ਤਸਵੀਰ ਇਸ ਪਰਿਵਾਰ ਦੇ ਲਈ ਸਾਹਮਣੇ ਆਈ ਹੈ।
ਦਿਲੀ ਖੁਸ਼ੀ ਹੋ ਰਹੀ ਹੈ। ਹੁਣੇ ਮੈਂ ਨਿਊਜ਼ ਦੇਖੀ ਹੈ ਚਾਰ ਪੰਜ ਮਿੰਟ ਤੋਂ, ਮੈਂ ਰੋ ਹੀ ਰਿਹਾ ਉਦੋਂ ਦਾ, ਤੇ ਏਦਾਂ ਲੱਗ ਰਿਹਾ ਕਿ ਜਿੱਦਾਂ ਮਾਲਕ ਨੇ ਨਾ ਉਹਨੂੰ ਦੁਬਾਰੇ ਭੇਜਤਾ ਹੋਵੇ।
ਹੂੰ
ਕਰੋੜਾਂ ਲੋਕਾਂ ਦੀਆਂ ਦੁਆਵਾਂ ਜਿਹੜੇ ਇੱਕ ਡੇਢ ਸਾਲ ਤੋਂ ਕਰ ਰਹੇ ਨੇ, ਉਹਨਾਂ ਦੀ ਦੁਆਵਾਂ ਦਾ ਅਸਰ ਹੈ ਕਿ ਏਦਾਂ ਲੱਗਦਾ ਉਹ ਲੈਜੈਂਡ ਦੁਬਾਰੇ ਬੈਕ ਆ ਗਿਆ। ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਉਹਨਾਂ ਦੇ ਪਰਿਵਾਰ ਨੂੰ ਟੀ ਆਰ ਪੀ ਲਈ ਹਨਾ ਜ਼ਿਆਦਾ ਤੰਗ ਨਾ ਕੀਤਾ ਜਾਵੇ, ਘਰੇ ਬਹਿ ਕੇ ਅਰਦਾਸ ਕਰੋ ਉਹਨਾਂ ਲਈ, ਇਕੱਲੇ ਉਹਨਾਂ ਲਈ ਨਹੀਂ, ਮੈਂ ਤਾਂ ਕਹਿੰਦਾ ਹਰ ਇੱਕ ਇਨਸਾਨ ਲਈ, ਜਿੰਨੇ ਦੁਖੀ ਪੇਰੈਂਟਸ ਹੈ, ਇਕੱਲੇ ਇਹਨਾਂ ਦੇ ਪੇਰੈਂਟਸ ਨਹੀਂ ਸਿੱਧੂ ਦੇ, ਸਾਰਿਆਂ ਲਈ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ।
ਹੂੰ
ਤੇ ਇੱਕ ਸਾਡਾ ਵਧੀਆ ਸਮਾਜ ਇਹਦੇ ਨਾਲ ਬਣ ਸਕਦਾ ਹੈ। ਔਰ ਜਦੋਂ ਕਰੋੜਾਂ ਲੋਕੀ ਦੁਆ ਕਰਦੇ ਆ ਕਿਸੇ ਦੇ ਲਈ ਤਾਂ ਉਹਦਾ ਰਿਜ਼ਲਟ ਜ਼ਰੂਰ ਨਿਕਲਦਾ ਹੈ। ਅੱਜ ਅਰਦਾਸ ਸਾਡੀ ਸਾਰਿਆਂ ਦੀ ਪੂਰੀ ਹੋਈ ਹੈ। ਮੈਂ ਸਾਰਿਆਂ ਦਾ, ਮੀਡੀਆ ਦਾ ਵੀ, ਸਾਰੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਉਸ ਪਰਿਵਾਰ ਦੇ ਲਈ।
ਹੂੰ ਹੂੰ
ਔਰ ਸ਼ੁਕਰ ਹੈ ਉਸ ਹਵੇਲੀ ਦੇ ਵਿੱਚ ਖੁਸ਼ੀਆਂ ਆਈਆਂ ਨੇ ਕਾਫੀ ਟਾਈਮ ਤੋਂ, ਜਿਹੜੀ ਸੁੰਨੀ ਪਈ ਸੀ ਇੰਨੇ ਰੀਝਾਂ ਨਾਲ ਉਹ ਬਣਾ ਕੇ ਗਿਆ ਸੀਗਾ।
ਹੂੰ
ਤੇ ਇਮੋਸ਼ਨਲ ਹੋ ਜਾਂਦੇ ਆ ਕਈ ਵਾਰੀ ਆਪਾਂ, ਪਰ ਸ਼ੁਕਰ ਹੈ ਸੱਚੇ ਪਾਤਸ਼ਾਹ ਦਾ ਕਿ ਦੁਬਾਰੇ ਖੁਸ਼ੀਆਂ ਆਈਆਂ ਉਸ ਘਰ ਦੇ ਵਿੱਚ।
ਹੂੰ
ਤੇ ਮੈਂ ਇੱਕ ਬੇਨਤੀ ਵੀ ਕਰਦਾ ਸਾਰਿਆਂ ਨੂੰ ਕਿ ਪਲੀਜ਼ ਜਿਉਂਦੇ ਇਨਸਾਨਾਂ ਦੀ ਕਦਰ ਕਰਿਆ ਕਰੋ। ਪਿੱਛੇ ਜੇ ਦਿਲਜੀਤ ਨੂੰ ਬਹੁਤ ਲੋਕਾਂ ਨੇ ਮਾੜਾ ਕਿਹਾ ਜਦੋਂ ਉਹ ਵਿਆਹ ਤੇ ਪਰਫਾਰਮ ਕਰਨ ਗਿਆ, ਕਿਸੇ ਦੇ ਜਾਣ ਤੋਂ ਬਾਅਦ ਆਪਾਂ ਕਹਿੰਦੇ ਆ ਯਾਰ ਉਹਨੇ ਪੱਗ ਦਾ ਮਾਣ ਬੜਾ ਵਧਾਇਆ, ਉਹਨੇ ਪੰਜਾਬੀ ਮਾਂ ਬੋਲੀ ਨੂੰ ਕਿੱਥੇ ਲੈ ਕੇ ਗਿਆ ਹੈ ਨਾ।
ਜੀ,
ਪਲੀਜ਼ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ, ਕਈ ਮੇਰੇ ਵਰਗੇ ਮੂਰਖ ਨੇ ਸਮਾਜ ਦੇ ਧਰਮ ਦੇ ਠੇਕੇਦਾਰ, ਜਿਹੜੇ ਜਿਉਂਦੇ ਕੋਈ ਵੀ ਇਨਸਾਨ ਹੈ, ਚਾਹੇ ਉਹ ਕਲਾਕਾਰ ਹੈ, ਐਕਟਰ ਹੈ, ਡਾਇਰੈਕਟਰ ਹੈ, ਪੱਤਰਕਾਰ ਹੈ, ਕੋਈ ਵੀ, ਜੇ ਕੋਈ ਤੁਹਾਡੇ ਸਮਾਜ ਲਈ, punjab ਲਈ, ਪੰਜਾਬੀ ਮਾਂ ਬੋਲੀ ਲਈ ਕੁਝ ਕਰਦਾ ਹੈ ਨਾ, ਪਲੀਜ਼ ਉਹਨੂੰ ਐਪਰੀਸ਼ੀਏਟ ਕਰਿਆ ਕਰੋ ਔਰ ਜਿਉਂਦੇ ਇਨਸਾਨਾਂ ਦੀ ਕਦਰ ਕਰਿਆ ਕਰੋ।
ਜੀ, ਹੂੰ
ਔਰ ਅੱਜ ਬੜਾ ਖੁਸ਼ੀ ਦਾ ਪਲ ਹੈ, ਇਮੋਸ਼ਨਲ ਪਲ ਹੈ ਪੂਰੇ ਚਾਹਣ ਵਾਲਿਆਂ ਲਈ ਜਿਹੜੇ ਵਰਲਡ ਵਾਈਡ ਸਿੱਧੂ ਨੂੰ ਪਿਆਰ ਕਰਦੇ ਸੀ, ਉਹਦੇ ਪਰਿਵਾਰ ਨੂੰ ਪਿਆਰ ਕਰਦੇ ਸੀ। ਸਾਰੇ ਲੋਕਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਆਵਾਂ ਕੀਤੀਆਂ ਇਸ ਪਰਿਵਾਰ ਦੇ ਲਈ।
ਗੁਰਲੇਜ ਅਖਤਰ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ news eighteen punjab ਤੇ। ਬਹੁਤ ਬਹੁਤ ਸਵਾਗਤ ਹੈ ਗੁਰਲੇਜ ਅਖਤਰ ਜੀ ਤੁਹਾਡਾ। ਸਭ ਤੋਂ ਪਹਿਲਾਂ ਕੀ ਕੁਝ ਕਹਿਣਾ ਚਾਹੋਗੇ, ਫਰਸਟ ਰਿਐਕਸ਼ਨ ਕੀ ਹੈ? Sidhu Moosewala ਦੇ ਭਰਾ ਨੇ, ਛੋਟੇ ਭਰਾ ਨੇ ਜਨਮ ਲਿਆ।
ਪਹਿਲਾਂ ਤਾਂ ਵਾਹਿਗੁਰੂ ਦਾ ਸ਼ੁਕਰ ਆ, ਉਹਨਾਂ ਨੇ ਫੇਰ ਮਾਪਿਆਂ ਦੀ ਝੋਲੀ ਭਰੀ ਆ। ਅੱਜ ਮਾਂ ਦੀਆਂ ਆਂਦਰਾਂ ਨੂੰ ਠੰਡ ਪਈ ਆ, ਕਿਉਂਕਿ ਇਹ ਬੜਾ ਵੱਡਾ ਘਾਟਾ ਸੀਗਾ, ਕਦੇ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਮਾਂ ਪਿਓ ਨੂੰ ਪਿਆ, ਪੂਰੀ ਇੰਡਸਟਰੀ ਨੂੰ ਪਿਆ।
ਸੋ ਬਹੁਤ ਮਨ ਭਾਵੁਕ ਵੀ ਹੈ ਔਰ ਮਨ ਖੁਸ਼ ਵੀ ਹੈ ਕਿ ਬਹੁਤ ਮਹਾਰਾਜ ਨੇ ਬੜੀ ਸੋਹਣੀ ਸੁਣੀ। ਮੈਂ ਤਾਂ ਇਹੀ ਕਹਿੰਦੀ ਹਾਂ ਕਿ ਸਾਡਾ ਭਰਾ ਹੀ ਵਾਪਸ ਆ ਗਿਆ ਦੁਨੀਆ ਤੇ, ਜਿਹੜੇ ਜੀ ਜਾਂਦੇ ਉਹੀ ਮੁੜ ਕੇ ਆਉਂਦੇ ਆ ਤੇ ਬਹੁਤ ਸੋਹਣੀ ਗੱਲ ਆ।
ਜੀ।
ਬਹੁਤ ਬਹੁਤ ਮੁਬਾਰਕਾਂ ਸਾਰੀ ਮਿਊਜ਼ਿਕ ਇੰਡਸਟਰੀ ਨੂੰ, ਮੰਮੀ ਡੈਡੀ ਨੂੰ। ਵਾਹਿਗੁਰੂ ਤੰਦਰੁਸਤੀ ਰੱਖੇ, ਮਤਲਬ ਜਿਹੜਾ ਜੀ ਆਇਆ ਰਾਜੀ ਰੱਖੇ, ਉਹਦੀਆਂ ਲੰਬੀਆਂ ਉਮਰਾਂ ਹੋਣ।
ਜੀ
ਜੋ ਜੋ ਸਾਡਾ ਭਰਾ ਬਣਾ ਕੇ ਗਿਆ, ਆਨੰਦ ਮਾਣੇ ਹਰ ਚੀਜ਼ ਦਾ ਔਰ ਮਾਂ ਬਾਪ ਦਾ ਆਸਰਾ ਬਣੇ।
ਜੀ। ਇੱਕ ਵੀਡੀਓ ਜ਼ਰੂਰ ਪਰਿਵਾਰ ਨੇ ਸ਼ੇਅਰ ਕੀਤੀ ਹੈ, ਉਹ ਅਸੀਂ ਦਿਖਾ ਵੀ ਰਹੇ ਹਾਂ। ਉਸ ਦੇ ਵਿੱਚ ਮਾਤਾ Charan Kaur ਦੀ ਗੋਦੀ ਦੇ ਵਿੱਚ ਉਹ ਬੱਚਾ ਹੈ, ਬੇਟਾ ਹੈ, ਔਰ ਅਸੀਂ ਉਹ ਜ਼ਿਕਰ ਕਰਾਂਗੇ ਗੁਰਲੇਜ਼ ਜੀ ਤੁਹਾਡੇ ਨਾਲ, ਕਿੰਨਾ ਜ਼ਿਆਦਾ ਮੁਸ਼ਕਿਲ ਹੋਏਗਾ ਇਸ ਜ਼ਿੰਦਗੀ ਦੇ ਦੌਰ ਤੇ ਆ ਕੇ, ਸਮੇਂ ਦੇ ਦੌਰ ਤੇ ਆ ਕੇ ਇਹ ਵੱਡਾ ਡਿਸੀਜਨ ਲੈਣਾ, ਕਿਉਂਕਿ ਸਮੇਂ ਦੀ ਲੋੜ ਸੀ।
ਹੂੰ
ਹਾਲਾਂਕਿ ਉਹ ਹੌਸਲਾ ਦਿਖਾਇਆ ਮਾਤਾ ਨੇ ਔਰ ਹਿੰਮਤ ਦਿਖਾਈ।
ਬਿਲਕੁਲ, ਹਾਂ ਬਿਲਕੁਲ, ਸਲੂਟ ਆ ਉਸ ਮਾਂ ਨੂੰ, ਕਿਉਂਕਿ ਤੁਹਾਨੂੰ ਪਤਾ ਇਸ ਏਜ ਤੇ ਜਾ ਕੇ ਬਹੁਤ ਔਖਾ ਹੁੰਦਾ।
ਹਾਂਜੀ ਜੀ
ਵੈਸੇ ਤਾਂ ਆਫਟਰ ਫੋਰਟੀ ਬਹੁਤ ਔਖਾ ਹੋ ਜਾਂਦਾ, ਬਟ ਚਲੋ ਸਾਡੀ ਮਾਤਾ ਦੀ ਦਲੇਰੀ ਸੀਗੀ ਔਰ ਹਿੰਮਤ ਦਿੱਤੀ ਵਾਹਿਗੁਰੂ ਨੇ ਉਹਨਾਂ ਨੂੰ। ਇਹ ਘਾਟ ਸੀਗੀ ਔਰ ਇਹ ਘਾਟ ਉਹਨਾਂ ਨੇ, ਕਿਉਂਕਿ ਵਾਹਿਗੁਰੂ ਦਾ ਕਰਮ ਹੈ ਇਹ, ਜੋ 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 ਵੀ ਤੁਹਾਡੇ ਨਾਲ ਹੋਣਾ ਹੁੰਦਾ ਨਾ, ਇਹ ਸਾਰਾ ਕੁਝ ਪਹਿਲਾਂ ਹੀ ਤੈਅ ਹੁੰਦਾ, ਲਿਖਿਆ ਹੁੰਦਾ।
ਜੀ
ਤੇ ਇਹ ਜਿੱਦਾਂ ਵੀ ਜੋ ਵੀ ਹੋਇਆ ਇਹ ਉਹਦਾ ਕਰਮ ਹੈ। ਉਹਨੇ ਹਿੰਮਤ ਦਿੱਤੀ ਵਾਹਿਗੁਰੂ ਨੇ ਸਾਡੀ ਮਾਂ ਨੂੰ, ਤੇ ਇਹ ਤਾਂ ਸੰਭਵ ਹੋ ਪਾਇਆ, ਨਹੀਂ ਤਾਂ ਇਹ ਬਹੁਤ ਹਾਰਡ ਹੈ ਇੱਕ ਮਾਂ ਲਈ ਇਸ ਏਜ ਦੇ ਵਿੱਚ ਜਾ ਕੇ ਇੱਕ ਬੱਚੇ ਨੂੰ ਜਨਮ ਦੇਣਾ, ਕੋਈ ਛੋਟੀ ਗੱਲ ਨਹੀਂ ਹੈਗੀ।
ਜੀ
ਸੋ ਸਾਡੀ ਮਾਤਾ ਵੀ ਵਧਾਈ ਦੀ ਪਾਤਰ ਆ। ਬਹੁਤ ਬਹੁਤ ਮੁਬਾਰਕਾਂ ਸਾਰੇ ਪਰਿਵਾਰ ਨੂੰ।
ਜੀ। ਠੀਕ ਹੈ ਗੁਰਲੇਜ਼ ਜੀ, ਬਹੁਤ ਬਹੁਤ ਧੰਨਵਾਦ ਹੈ ਜੁੜਨ ਦੇ ਲਈ news18 punjab ਦੇ ਨਾਲ। ਤਾਂ ਜਸਵਿੰਦਰ ਬਰਾੜ ਸਾਡੇ ਨਾਲ ਜੁੜ ਗਏ ਨੇ। ਜਸਵਿੰਦਰ ਬਰਾੜ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ news18 punjab ਤੇ। ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ, ਅੱਜ ਖੁਸ਼ੀਆਂ ਪਰਤੀਆਂ ਨੇ ਮੁੜ ਤੋਂ ਉਸ ਹਵੇਲੀ ਦੇ ਵਿੱਚ? ਜਸਵਿੰਦਰ ਜੀ, ਆਵਾਜ਼ ਆ ਪਾ ਰਹੀ ਹੈ? ਠੀਕ ਹੈ, ਉਹਨਾਂ ਦੇ ਨਾਲ ਜੁੜਾਂਗੇ ਅਸੀਂ। ਤਾਂ ਗੁਰਵਿੰਦਰ ਬਰਾੜ ਸਾਡੇ ਨਾਲ ਫੋਨ ਲਾਈਨ ਤੇ ਨੇ। ਗੁਰਵਿੰਦਰ ਜੀ, ਸਵਾਗਤ ਹੈ news18 punjab ਤੇ ਤੁਹਾਡਾ। ਕੀ ਕਹਿਣਾ ਚਾਹੋਗੇ ਤੁਸੀਂ? ਤਾਂ ਬਿਲਕੁਲ ਅਸੀਂ ਵੱਖੋ ਵੱਖ ਜਿਹੜੇ ਗਾਇਕ ਨੇ, ਉਹਨਾਂ ਦੇ ਚਾਹਣ ਵਾਲੇ ਨੇ, ਉਹਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਿਲ ਹੋਣ ਵਾਲੇ ਨੇ, ਉਹਨਾਂ ਵੱਖੋ ਵੱਖ ਅਦਾਕਾਰਾਂ, ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ, ਜਿਨ੍ਹਾਂ ਦੀ ਸਭ ਦੀ ਜ਼ੁਬਾਨੀ ਹੁਣ ਤੱਕ ਜਿਨ੍ਹਾਂ ਦੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਸਿਰਫ ਉਹਨਾਂ ਨੇ ਬਲੇਸਿੰਗਸ ਦਿੱਤੀਆਂ ਨੇ। ਉਹਨਾਂ ਨੇ ਇਹ ਇੱਛਾ, ਉਹਨਾਂ ਦਾ ਕਹਿਣਾ ਹੈ ਕਿ ਜ਼ਾਹਿਰ ਜ਼ਰੂਰ ਕੀਤੀ, ਹਰ ਇੱਕ ਦੇ ਜ਼ੁਬਾਨ ਤੇ ਭਾਵੇਂ ਗੱਲ ਹੋਵੇ ਨਾ ਹੋਵੇ, ਪਰ ਸਭ ਦੇ ਦਿਲ ਦੇ ਵਿੱਚ ਇਹ ਜ਼ਰੂਰ ਇੱਛਾ ਸੀ ਕਿ ਬਿਲਕੁਲ ਚੰਗਾ ਦਿਨ ਇਹ ਪਰਿਵਾਰ ਦੇ ਲਈ ਆਵੇ ਔਰ ਇੱਕ ਛੋਟਾ ਬੱਚਾ ਘਰ 'ਚ ਜਨਮ ਲਵੇ, ਤਾਂ ਕਿ ਉਹ ਵੱਡਾ ਹੋ ਕੇ ਜਿਹੜਾ ਹੈ ਉਹ ਸੁਪਨੇ ਪੂਰੇ ਕਰੇ ਔਰ ਨਾਲ ਹੀ ਮਾਪਿਆਂ ਦਾ ਸਹਾਰਾ ਬਣੇ।
ਵਾਹ ਵਾਹ, ਬਹੁਤ ਸਵੇਰੇ ਸਵੇਰੇ ਬਹੁਤ ਚੰਗੀ ਖਬਰ ਸੁਣਾਈ ਤੁਸੀਂ। ਅਹ ਪ੍ਰਮਾਤਮਾ ਅਹ ਚੜ੍ਹਦੀ ਕਲਾ 'ਚ ਰੱਖੇ ਬੱਚੇ ਨੂੰ ਤੇ ਅਮ ਸਾਰੀ ਫੈਮਿਲੀ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਪਿਛਲੇ ਟਾਈਮ ਦੇ ਵਿੱਚ ਬਹੁਤ ਉਹਨਾਂ ਨੇ ਮੁਸੀਬਤਾਂ ਦੇ ਦੁੱਖ ਝੱਲੇ ਨੇ, ਸੋ ਫਾਈਨਲੀ ਇੱਕ ਖੁਸ਼ੀ ਦੀ ਖਬਰ ਜਿਹੜੀ ਹੈ ਅਹ ਸਾਡੇ ਸਾਰਿਆਂ ਵਾਸਤੇ ਆਈ ਹੈ। ਸੋ ਅਹ ਸਾਰੀ ਫੈਮਿਲੀ ਨੂੰ ਬਹੁਤ ਬਹੁਤ ਮੁਬਾਰਕਬਾਦ, ਸਾਰੇ ਪੰਜਾਬੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਮੈਂ ਚਾਹੁੰਦਾ ਵੀ ਅਹ ਜਿਹੜਾ ਬੱਚਾ ਹੋਇਆ ਸ਼ੁਭਦੀਪ ਦਾ ਛੋਟਾ ਭਾਈ, ਉਹਦਾ ਨਾਮ ਵੀ ਸ਼ੁਭਦੀਪ ਹੋਵੇ ਤੇ ਬਹੁਤ ਮਜ਼ਾ ਆਵੇ।
ਜੀ, ਤੁਸੀਂ ਇਹ ਕਹਿ ਰਹੇ ਹੋ ਪਰਿਵਾਰ ਨੂੰ ਕੀ ਰੱਖਣਾ ਚਾਹੀਦਾ?
ਹਾਂ, ਮੈਨੂੰ ਤਾਂ ਲੱਗਦਾ ਕਿ ਰੱਖਣਾ ਚਾਹੀਦਾ।
ਹੂੰ ਇਸ
ਸਾਡੇ ਸਾਰਿਆਂ 'ਚ ਸਾਨੂੰ ਮਹਿਸੂਸ ਹੋਊਗਾ ਕਿ ਸ਼ੁਭਦੀਪ ਵਾਪਿਸ ਆ ਗਿਆ।
ਜੀ, ਇਸ ਤੋਂ ਇਲਾਵਾ ਕੁਝ ਹੋਰ ਯਾਦ ਸਾਂਝੀ ਕਰਨਾ ਚਾਹੋ ਜਾਂ ਪਰਿਵਾਰ ਦੇ ਨਾਲ ਤੁਹਾਡੀ ਇਸ ਰਿਗਾਰਡਿੰਗ ਕਦੀ ਗੱਲ ਹੋਈ ਹੋਵੇ, ਕਿਉਂਕਿ ਪਰਿਵਾਰ ਨੇ ਕਿਹਾ ਸੀ ਕਿ ਜੋ ਵੀ ਕੁਝ ਹੋਏਗਾ ਅਸੀਂ ਜ਼ਰੂਰ ਦੱਸਾਂਗੇ। ਬਹੁਤ ਸਾਰੀਆਂ ਫੇਕ ਨਿਊਜ਼ ਪ੍ਰੀਤ ਜੀ ਪਿਛਲੇ ਦਿਨਾਂ 'ਚ ਚੱਲੀਆਂ ਨੇ, ਕਾਫੀ ਡਿਸਟਰਬ ਵੀ ਰਿਹਾ ਪਰਿਵਾਰ ਇਹਨਾਂ ਚੀਜ਼ਾਂ ਨੂੰ ਲੈ ਕੇ।
ਜੀ, ਇਹ ਤਾਂ ਫਿਰ ਮੀਡੀਆ।